ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab ਤਿੰਨ ਸੌ ਪੈਂਹਠ ਤੇ। ਆਓ ਦੇਖੀਏ ਇੱਕ ਨਵੀਂ ਰਿਕਰੂਟਮੈਂਟ ਕੀ ਹੈ ਇਸ ਦੇ ਵਿੱਚ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਤੇ ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ। ਵੇਰਕਾ ਹਰ ਦਿਨ ਦਾ, ਹਰ ਦਿਲ ਦਾ, ਵੇਰਕਾ ਪੰਜਾਬ ਦਾ ਜੀ। ਅਪਾਇੰਟਮੈਂਟ ਨਿਕਲੀ ਹੈ Punjab State Cooperative Milk Products Federation Limited, Milkfed Punjab. Invite ਕੀਤੇ ਨੇ ਐਪਲੀਕੇਸ਼ਨ ਰਿਜ਼ਿਊਮਸ ਕਾਦੇ ਵਾਸਤੇ? For six full time consultant. ਛੇ ਉਹਨਾਂ ਨੂੰ ਚਾਹੀਦੇ ਨੇ ਫੁੱਲ ਟਾਈਮ ਕੰਸਲਟੈਂਟ। ਕੰਸਲਟੈਂਟ ਕਾਦੇ ਹੋਣਗੇ? ਸੇਲਜ਼ ਐਂਡ ਡਿਸਟ੍ਰੀਬਿਊਸ਼ਨ ਦੇ। That is one for Verka Amritsar Dairy, one for Verka Jalandhar Dairy, one for Verka Ludhiana Dairy, two for Verka Mohali Dairy and one for Verka Patiala Dairy on contract basis for initially period of one year, which could be extend further as per requirement। ਠੀਕ ਆ ਜੀ। ਭਾਈ ਕਹਿੰਦੇ ਨੇ ਕਿ ਸਾਨੂੰ ਬੰਦੇ ਚਾਹੀਦੇ ਨੇ ਛੇ। ਕਾਦੇ ਵਾਸਤੇ ਚਾਹੀਦੇ ਨੇ? ਸਾਨੂੰ ਵੇਰਕਾ 'ਚ ਕੰਮ ਕਰਨ ਲਈ। ਉਹਨਾਂ ਨੇ ਜ਼ਿਲ੍ਹੇ ਜਿਹੜੇ ਮੈਂਸ਼ਨ ਕਰਤੇ ਨੇ, ਜਿਵੇਂ ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਮੋਹਾਲੀ ਹੋ ਗਿਆ ਤੇ ਪਟਿਆਲਾ ਹੋ ਗਿਆ। ਇੱਕ ਸਾਲ ਦਾ ਕੰਟਰੈਕਟ ਰਹੇਗਾ, ਕੰਟਰੈਕਟ ਵਧਾਇਆ ਵੀ ਜਾਏਗਾ ਐਜ਼ ਪਰ ਰਿਕੁਆਇਰਮੈਂਟ। ਠੀਕ ਆ ਜੀ, ਇਹ ਬੇਸਿਕ ਜਾਣਕਾਰੀ ਹੈ। ਹੁਣ ਇਹਦੇ ਵਿੱਚ ਤੁਹਾਡੀ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਦਾ ਐਕਸਪੀਰੀਅੰਸ ਕੀ ਹੋਣਾ ਚਾਹੀਦਾ ਆ? Desired candidate should have M B A, M B A ਕੀਤੀ ਹੋਣੀ ਚਾਹੀਦੀ ਆ। ਕਿਹਦੇ ਵਿੱਚ? Marketing and equivalent from the recognized reputed university। ਕਿਸੇ ਵੀ ਯੂਨੀਵਰਸਿਟੀ ਤੋਂ ਤੁਹਾਡੇ ਕੋਲ ਐਮ ਬੀ ਏ ਕੀਤੀ ਹੋਣੀ ਚਾਹੀਦੀ ਆ। ਪੰਜ ਸਾਲ ਦਾ ਐਕਸਪੀਰੀਅੰਸ ਚਾਹੀਦਾ sales and marketing of milk and milk product। ਪੰਜ ਸਾਲ ਦਾ ਐਕਸਪੀਰੀਅੰਸ ਚਾਹੀਦਾ ਕਾਹਦੇ 'ਚ? ਸਿਰਫ ਮਿਲਕ ਤੇ ਮਿਲਕ ਪ੍ਰੋਡਕਟ ਦੀ ਸੇਲਸ ਵਿੱਚ ਚਾਹੀਦਾ ਆ। ਹੁਣ salary for the above consultant shall be negotiable। ਜੋ ਵੀ ਸੈਲਰੀ ਰਹੇਗੀ ਤੁਹਾਡੀ ਨੈਗੋਸ਼ੀਏਟ ਰਹੇਗੀ, ਮਤਲਬ ਡਿਸਟ੍ਰਿਕਟ ਦੇ ਹਿਸਾਬ ਨਾਲ ਤੁਹਾਡੀ ਜਿਹੜੀ ਸੈਲਰੀ ਵੀ ਵੇਰੀ ਕਰੇਗੀ। ਜਿੰਨੀ ਮਹਿੰਗੀ ਡਿਸਟ੍ਰਿਕਟ ਹੋਏਗੀ, ਜਿੰਨਾ ਕੰਮ ਕਾਰ ਦਾ ਬਰਡਨ ਜ਼ਿਆਦਾ ਹੋਏਗਾ, ਤੇ ਸੈਲਰੀ ਤੁਹਾਡੀ ਓਨੀ ਜ਼ਿਆਦਾ ਰਹੇਗੀ ਤੇ ਤੁਹਾਡਾ ਐਕਸਪੀਰੀਅੰਸ ਵੀ ਉਹ 'ਚ ਮੈਟਰ ਕਰੇਗਾ। ਲਾਸਟ ਡੇਟ ਕੀ ਹੈ ਫਾਰਮ ਫਿਲ ਕਰਨ ਦੀ? ਤੇਈ ਛੇ ਹੈ। ਤੇਈ ਛੇ ਤਰੀਕ ਤੱਕ ਤੁਸੀਂ ਆਪਣਾ ਫਾਰਮ ਜਿਹੜਾ ਫਿਲ ਕਰ ਲਵੋ, ਠੀਕ ਹੈ। ਤੇ ਆਪਣਾ ਜਿਹੜੀ ਤੁਸੀਂ ਵਿਜ਼ਿਟ ਕਰਨਾ ਹੈ ਕਿੱਥੇ? ਇਹ ਜਿਹੜੀ ਵੇਰਕਾ ਦੀ ਵੈਬਸਾਈਟ ਆ, ਉਸ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੈਗੇ ਹੋ। ਠੀਕ ਹੈ ਜੀ। ਇਹ 'ਤੇ ਵਿਜ਼ਿਟ ਕਰਕੇ ਆਪਣਾ ਜਿਹੜਾ ਫਾਰਮ, ਆਪਣਾ ਰਿਜ਼ਿਊਮ ਅਪਲੋਡ ਕਰ ਸਕਦੇ ਹੋ, ਆਪਣੀ ਜੋਬ ਦੇ ਲਈ ਟਰਾਈ ਕਰ ਸਕਦੇ ਹੋ। Deputy General Manager H R. ਸੋ ਰਾਜੇ, ਇਹ ਸੀ ਕਿ ਤੁਹਾਡੀ ਜਿਹੜੀ ਵੇਰਕਾ ਦੀ ਰਿਕਰੂਟਮੈਂਟ। ਜੇ ਤੁਸੀਂ ਵਿਲਿੰਗ ਹੋ, ਵਿਲਿੰਗ ਤੋਂ ਜ਼ਿਆਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਪਲੱਸ ਐਮ ਬੀ ਏ ਹੈ, ਈਵਨ ਐਕਸਪੀਰੀਅੰਸ ਤੋਂ ਬਿਨਾਂ ਵੀ ਕਈ ਕੈਂਡੀਡੇਟ ਭਰਨਗੇ, ਟਰਾਈ ਜ਼ਰੂਰ ਕਰਿਓ, ਕਿਉਂਕਿ ਪਤਾ ਨਹੀਂ ਹੁੰਦਾ ਕਿਸਮਤ ਦਾ ਤੁਹਾਡਾ ਕੰਮ ਕਿੱਥੇ ਬਣਨਾ ਚਾਹ ਹੋਵੇ। ਠੀਕ ਹੈ ਜੀ।
ਸੋ ਟਰਾਈ ਜ਼ਰੂਰ ਕਰਨਾ। ਬਾਕੀ ਹੋਰ ਜਿਹੜੀ ਵੀ ਤੁਸੀਂ ਭਰਤੀ ਦੀ ਜਾਣਕਾਰੀ ਚਾਹੁੰਦੇ ਹੋ, ਚੈਨਲ ਤੇ ਜਾਓ, ਦੇਖੋ, ਡੇਲੀ ਚਾਰ ਤੋਂ ਪੰਜ ਜਿਹੜੀਆਂ ਤੁਹਾਡੇ ਤੱਕ ਵੀਡੀਓਜ਼ ਆ ਰਹੀਆਂ ਨੇ, ਠੀਕ ਹੈ। ਉਹ ਕੱਲੀਆਂ ਵੀਡੀਓਜ਼ ਵੇਖਿਆ ਨਾ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜੋਬ ਵਾਸਤੇ ਐਲੀਜੀਬਲ ਹੋ ਜਾਂ ਤੁਸੀਂ ਭਰਨਾ ਚਾਹੁੰਦੇ ਹੋ, ਤਾਂ ਤੁਸੀਂ ਭਰੋ ਵੀ ਜ਼ਰੂਰ, ਕਿਉਂਕਿ ਜੋਬ ਦੇਖਣ ਨਾਲ ਨਹੀਂ ਮਿਲਣੀ ਰਾਜੇ, ਭਰਨ ਨਾਲ ਮਿਲਣੀ ਆ, ਠੀਕ ਹੈ। ਟਰਾਈ ਮਾਰਦੇ ਰਹੋ, ਦੋ, ਚਾਰ, ਪੰਜ, ਸੱਤ, ਦਸ ਭਰੋਗੇ, ਟਰਾਈ ਮਾਰੋਗੇ ਤਾਂ ਪਰਮਾਤਮਾ ਤੁਹਾਡੀ ਸੁਣੇਗਾ ਜ਼ਰੂਰ। ਸੋ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। Thank you so much. ਪਰਮਾਤਮਾ ਸਰਬੱਤ ਦਾ ਭਲਾ ਕਰੇ ਜੀ। ਬਹੁਤ ਬਹੁਤ ਧੰਨਵਾਦ।